ਅਨਪ੍ਰੈਡਿਕਟੇਬਿਲਿਟੀ ਹੋਈ ਪਈ ਆ ਨਾ, ਟ੍ਰੇਡ ਇਸ਼ੂ ਚੱਲਦੇ ਪਏ ਨੇ, ਟ੍ਰੇਡ ਵਾਰ ਹੋ ਰਹੀ ਆ। ਜਿਹੜੀਆਂ ਵੇਰੀਏਬਲ ਮਾਰਗੇਜ ਨੇ, ਚਾਹੇ ਉਹ ਵੇਰੀਏਬਲ ਕਲੋਜ਼ਡ ਮਾਰਗੇਜ ਆ, ਚਾਹੇ ਵੇਰੀਏਬਲ ਓਪਨ ਮਾਰਗੇਜ ਆ, ਉਹ ਪ੍ਰਾਈਮ ਨਾਲ ਲਿੰਕ ਹੁੰਦੇ। ਕੈਨੇਡਾ ਆਪਣੇ ਨਵੇਂ ਰਿਸੋਰਸਸ ਲੱਭ ਰਿਹਾ ਬਾਹਰ। ਅੱਜ ਉਹਨਾਂ ਨੇ ਜਿਹੜੀ ਮੀਟਿੰਗ ਸੀਗੀ, ਉਹਦੇ ਵਿੱਚ 0.25% ਜਿਹੜਾ ਪ੍ਰਾਈਮ ਰੇਟ ਹੈ ਉਹ ਰਿਡਿਊਸ ਕੀਤਾ। ਜਿਹੜਾ ਪਹਿਲਾਂ 2.5 ਸੀ, ਉਹ 2.25 ਕਰ ਦਿੱਤਾ। ਓਵਰਆਲ ਇਹ ਉਹ ਰੇਟ ਹੈ ਜਿਹਦੇ ਤੇ ਬੈਂਕਾਂ ਬੈਂਕ ਆਫ ਕੈਨੇਡਾ ਤੋਂ ਕਰਜ਼ ਲੈਂਦੀਆਂ ਨੇ ਜਾਂ ਆਪਾਂ ਕਹਿੰਦੇ ਉਹਨਾਂ ਤੋਂ ਪੈਸੇ ਲੈਂਦੀਆਂ। ਦੇਖੋ, ਇਹ ਜਦੋਂ ਉਹ ਜਿਹੜੇ ਸਾਰੇ ਫੈਕਟਰ ਨੇ, ਉਹਨਾਂ ਨੂੰ ਕੰਸੀਡਰ ਕਰਨਾ ਪੈਣਾ। ਹੁਣ ਜਿਹੜਾ ਮੇਨ ਰੀਜ਼ਨ ਆ, ਹਾਲਾਂਕਿ ਜੇ ਤੁਸੀਂ ਪਿੱਛੇ ਚੱਲ ਜਾਓ ਤਾਂ ਪਿੱਛੇ ਕੀ ਹੁੰਦਾ ਕਿ ਇਨਫਲੇਸ਼ਨ ਦੇ ਬੇਸ ਤੇ ਹੀ ਬੈਂਕ ਆਫ ਕੈਨੇਡਾ ਡਿਸੀਜਨ ਲੈਂਦੀ ਸੀ। ਹਾਲਾਂਕਿ ਸਤੰਬਰ ਦੇ ਇਨਫਲੇਸ਼ਨ ਦੇ ਜਿਹੜੇ ਨੰਬਰ ਨੇ, ਉਹ ਹਾਇਰ ਆਏ ਨੇ, 2.4 ਇਨਫਲੇਸ਼ਨ ਚਲੀ ਗਈ 1.7 ਤੋਂ, ਹਨਾ। ਹਾਲਾਂਕਿ ਜਿਹੜੀ ਕੋਰ ਇਨਫਲੇਸ਼ਨ ਆ, ਉਹ 2.9 ਤੇ ਵੀ ਚਲੀ ਗਈ, but overall economy shrink ਕੀਤੀ ਆ, ਵੀਕ ਹੋਈ ਆ, ਹਨਾ। ਸੋ ਬੈਂਕ ਆਫ ਕੈਨੇਡਾ ਨੇ ਉਹ ਸਾਰੀ ਚੀਜ਼ਾਂ, ਕਿਉਂਕਿ ਟ੍ਰੇਡ ਦੀ ਜਿਹੜੀ ਅਨਪ੍ਰੈਡਿਕਟੇਬਿਲਿਟੀ ਹੋਈ ਪਈ ਆ ਨਾ, ਟ੍ਰੇਡ ਇਸ਼ੂ ਚੱਲਦੇ ਪਏ ਨੇ, ਟ੍ਰੇਡ ਵਾਰ ਹੋ ਰਹੀ ਆ, ਹਨਾ, ਯੂਐਸ ਦੇ ਨਾਲ। ਸੋ that's why ਹੁਣ ਕੈਨੇਡਾ ਆਪਣੇ ਨਵੇਂ ਰਿਸੋਰਸਸ ਲੱਭ ਰਿਹਾ ਬਾਹਰ, ਹੋਰ ਕੰਟਰੀਜ਼ ਨਾਲ ਟ੍ਰੇਡ ਕਰਨ ਦੇ ਲਈ, ਐਕਸਪੋਰਟ ਦਾ ਸਾਰਾ। ਸੋ ਉਹ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਇਕਨੋਮੀ ਥੋੜੀ ਵੀਕ ਹੋਈ ਆ ਆਪਣੀ, 1.6% ਰਿਡਿਊਸ ਹੋਈ ਆ, ਸੋ ਸ਼ਰਿੰਕ ਹੋਈ ਆ, I will ਸੇ, ਹੈ ਨਾ। ਉਹਦਾ ਹਜੇ ਲੌਂਗ ਟਰਮ ਇਫੈਕਟ ਪੈਣਾ। ਹੁਣ ਇਹ ਵੇਟ ਐਂਡ ਵਾਚ ਕਰਨਗੇ, ਦੇਖਣਗੇ ਹੁਣ ਇਹ ਕਿ what's the impact will be, ਜਦੋਂ ਉਹ ਸਾਰੇ ਨੰਬਰ ਜਾਂ ਅਨਐਮਪਲੋਇਮੈਂਟ ਸਾਡੀ ਕਿੱਥੇ ਖੜੀ ਹੈ, 7% ਦੇ ਕਰੀਬ ਹੋ ਗਈ ਹੈ, ਹਨਾ, ਜੀਡੀਪੀ ਦੀ ਸਾਡੀ ਕੀ ਆ, ਇਨਫਲੇਸ਼ਨ ਸਾਡੀ ਕਿੱਥੇ ਖੜੀ ਹੈ, ਇਕਨੋਮੀ ਕਿੰਨੇ ਕਿੰਨੇ ਪਰਸੈਂਟ ਥੱਲੇ ਨੂੰ ਡਿੱਗਦੀ ਹੈ ਜਾਂ ਮੇਨਟੇਨ ਰਹਿੰਦੀ ਆ। ਸੋ ਮੈਨੀ ਫੈਕਟਰਸ ਨੇ। ਫਿਰ ਉਸ ਤੋਂ ਬਾਅਦ ਇਹ ਡਿਸੀਜਨ ਹੋਏਗਾ ਕਿ whether they gonna another cut or they gonna keep it same. Okay, ਜਿਹੜਾ ਇਹ ਬੈਂਕ ਆਫ ਕੈਨੇਡਾ ਜਦੋਂ ਕੋਈ ਵੀ ਰੇਟ ਦੇ ਬਾਰੇ ਡਿਸੀਜਨ ਲੈਂਦੀ ਆ, ਘਟਾਉਂਦੀ ਆ ਜਾਂ ਵਧਾਉਂਦੀ ਆ, ਤਾਂ ਉਹ ਜਿਹੜੀ ਮਨੀ ਸਪਲਾਈ ਆ, ਉਹਨੂੰ ਕੰਟਰੋਲ ਕਰਨ ਦੇ ਮੈਜ਼ਰ ਹੁੰਦੇ ਨੇ, ਠੀਕ ਹੈ ਜੀ। ਉਹਦੇ ਕਈ ਫੈਕਟਰਸ ਹੁੰਦੇ ਨੇ, ਜੀਡੀਪੀ ਹੈਗੀ ਆ, ਇਨਫਲੇਸ਼ਨ ਹੈਗੀ ਆ, ਓਵਰਆਲ ਇਕਨੋਮੀ ਕਿਸ ਪਾਸੇ ਨੂੰ ਜਾ ਰਹੀ ਆ। ਉਹ ਸਾਰੇ ਫੈਕਟਰਸ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਇਹ ਰੇਟ ਨੂੰ ਕਰਨਾ, ਕਿਉਂਕਿ ਰੇਟ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਸਾਡੀ ਡੇ ਟੂ ਡੇ ਜ਼ਿੰਦਗੀ ਦੇ ਵਿੱਚ। ਹੁਣ ਇਹਦੇ ਵਿੱਚ ਇਹ ਹੈਗਾ ਜੀ, ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਕਿਹੜੀ ਮਾਰਗੇਜਸ ਤੇ ਹੈ ਨਾ, ਜਿਹੜੀਆਂ ਫਿਕਸ ਮਾਰਗੇਜ ਨੇ, ਉਹਨਾਂ ਦੀ ਕੋਈ ਚੇਂਜ ਨਹੀਂ ਹੈਗਾ, ਠੀਕ ਹੈ ਜੀ, ਉਹ ਜੋ ਵੀ ਚੱਲਦੀਆਂ ਪਈਆਂ ਨੇ ਤੁਹਾਡੇ ਉਹਨਾਂ ਨੂੰ। ਜਿਹੜੀਆਂ ਵੇਰੀਏਬਲ ਮਾਰਗੇਜ ਨੇ, ਚਾਹੇ ਉਹ ਵੇਰੀਏਬਲ ਕਲੋਜ਼ਡ ਮਾਰਗੇਜ ਆ, ਚਾਹੇ ਵੇਰੀਏਬਲ ਓਪਨ ਮਾਰਗੇਜ ਆ, ਉਹ ਪ੍ਰਾਈਮ ਨਾਲ ਲਿੰਕ ਹੁੰਦੀਆਂ ਨੇ, ਜਾਂ ਇੱਕ ਹੀਲੌਕ ਹੁੰਦੀ ਆ, home equity line of credit ਹੁੰਦੀ ਆ, ਉਹ ਵੀ ਪ੍ਰਾਈਮ ਨਾਲ ਲਿੰਕ ਹੁੰਦੀਆਂ ਨੇ, ਜਾਂ ਅਨਸਿਕਿਉਰਡ ਲਾਈਨ ਆਫ ਕ੍ਰੈਡਿਟ, ਉਹ ਵੀ ਪ੍ਰਾਈਮ ਨਾਲ ਲਿੰਕ ਹੁੰਦੀਆਂ। ਸੋ ਜਿਹੜੇ ਜਿਹੜੇ ਲੈਂਡਿੰਗ ਪ੍ਰੋਡਕਟ ਪ੍ਰਾਈਮ ਦੇ ਨਾਲ ਲਿੰਕ ਨੇ, ਕੱਲ ਤੱਕ ਜਿਹੜਾ ਪ੍ਰਾਈਮ ਸੀ ਬੈਂਕਾਂ ਦਾ, ਉਹ 4.70 ਸੀ ਤੇ ਹੁਣ ਕੁਆਟਰ ਪਰਸੈਂਟ ਰਿਡਿਊਸ ਹੋਣ ਕਰਕੇ ਉਹ 4.45 ਹੋ ਜਾਊਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।